ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ Bhai Gurdaas ji ਦੀਆਂ waaran. ਪਹਿਲੀ ਵਾਰ ਦੀਆਂ ਦੋ ਪੌੜੀਆਂ ਆਪ ਜੀਆਂ ਨੇ ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਸਰਵਣ ਕੀਤੀਆਂ ਨੇ। ਅੱਜ ਆਪ ਜੀਆਂ ਦੀ ਸੇਵਾ ਦੇ ਵਿੱਚ ਪਹਿਲੀ ਵਾਰ ਦੀਆਂ ਅਗਲੀਆਂ ਦੋ ਪੌੜੀਆਂ ਲੈ ਕੇ ਹਾਜ਼ਰ ਹੋਏ ਹਾਂ। ਆਪ ਜੀਆਂ ਨੇ ਪਿਆਰ ਬਖਸ਼ਿਸ਼ ਕਰਨਾ। ਜੋ ਜੋ ਵੀ ਪਿਆਰੇ ਗੁਰਸਿੱਖ ਪਿਆਰੇ ਚੈਨਲ ਦੇ ਉੱਤੇ ਨਵੇਂ ਨੇ ਭਾਈ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਆਪ ਜੀਆਂ ਦਾ ਬੜਾ ਪਿਆਰ ਮਿਲ ਰਿਹਾ ਹੈ। ਆਪ ਜੀ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਭਾਈ, ਤਾਂ ਜੋ ਹੋਰ ਸੰਗਤਾਂ ਵੀ ਸਤਿਗੁਰਾਂ ਦੇ ਬਚਨ ਬਿਲਾਸ ਦੇ ਨਾਲ ਜੁੜ ਸਕਣ, ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਸਕਣ ਭਾਈ। ਇਹ ਸੇਵਾ ਆਪ ਜੀ ਕਰਿਆ ਕਰੋ। ਅਗਲੀਆਂ ਦੋ ਪੌੜੀਆਂ ਦੇ ਵਿੱਚ Bhai Gurdaas ji ਫਰਮਾਉਂਦੇ ਨੇ, ਤੀਸਰੀ ਪੌੜੀ ਦੇ ਵਿੱਚ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ Bhai Gurdaas ji ਮਨੁੱਖਾ ਜਨਮ ਦੀ ਸ੍ਰੇਸ਼ਟਤਾ ਦੇ ਬਾਰੇ ਦੱਸਦੇ ਨੇ। ਸ੍ਰੇਸ਼ਟਤਾ ਦੱਸੀ ਹੈ ਤੀਸਰੀ ਪੌੜੀ ਦੇ ਵਿੱਚ ਮਨੁੱਖਾ ਜਨਮ ਦੀ। ਆਓ ਤੀਸਰੀ ਪੌੜੀ ਦੇ ਨਾਲ ਜੁੜਨਾ ਕਰੀਏ ਭਾਈ। ਕੀ ਆਖਦੇ ਨੇ Bhai Gurdaas ji? ਸਤਨਾਮ ਸ੍ਰੀ ਵਾਹਿਗੁਰੂ, ਚੌਰਾਸੀ ਲੱਖ ਜੋਨ ਵਿੱਚ ਉੱਤਮ ਜਨਮ ਸੁਮਾਨਸ ਦੇਹੀ। ਅੱਖੀਂ ਵੇਖਣ ਕਰਨ ਸੁਣ, ਮੁਖ ਸ਼ੁਭ ਬੋਲਣ ਬਚਨ ਸੁਨੇਹੀ। ਹੱਥੀਂ ਕਾਰ ਕਮਾਵਣੀ, ਪੈਰੀਂ ਚੱਲ ਸਤ ਸੰਗ ਮਲੇਹੀ। ਕਿਰਤ ਵਿਰਤ ਕਰ ਧਰਮ ਦੀ, ਖਟ ਖਲਾਵਣ ਕਾਰ ਕਰੇਹੀ। ਗੁਰਮੁਖ ਜਨਮ ਸਕਾਰ ਥਾ, Gurbani ਪੜ ਸਮਝ ਸੁਣੇਹੀ। ਗੁਰ ਪਾਈ ਸੰਤੁਸ਼ਟ ਕਰ, ਚਰਨਾਮ੍ਰਿਤ ਲੈ ਮੁਖ ਪਿਵੇਹੀ। ਪੈਰੀਂ ਪਵਣ ਨ ਛੋਡੀਐ, ਕਲੀ ਕਾਲ ਰਹਿ ਰਾਸ ਕਰੇਹੀ। ਆਪ ਤਰੇ ਗੁਰ ਸਿੱਖ ਤਰੇਹੀ।
ਅੱਗੇ ਭਾਈ ਗੁਰਦਿਆ ਗੁਰਦਾਸ ਜੀ ਚੌਥੀ ਪੌੜੀ ਦੇ ਵਿੱਚ ਜਗਤ ਪਸਾਰੇ ਦਾ ਵਰਣਨ ਕਰਦੇ ਨੇ। ਆਓ ਚੌਥੀ ਪੌੜੀ ਦੇ ਨਾਲ ਜੁੜਨਾ ਕਰੀਏ। ਕੀ ਆਖਦੇ ਨੇ Bhai Gurdaas ji? ਓੰਕਾਰ ਆਕਾਰ ਕਰ ਏਕ ਕਵਾਓ ਪਸਾਓ ਪਸਾਰਾ, ਪੰਜ ਤਤ ਪਰਵਾਨ ਕਰ ਘਟ ਘਟ ਅੰਦਰ ਤ੍ਰਿਭਵਨ ਸਾਰਾ। ਕਾਦਰ ਕਿਨੇ ਨ ਲਖਿਆ ਕੁਦਰਤ ਸਾਜ ਕੀਆ ਅਵਤਾਰਾ। ਇਕ ਦੋ ਕੁਦਰਤ ਲੱਖ ਕਰ ਲੱਖ ਬੇਅੰਤ ਅਸੰਖ ਅਪਾਰਾ। ਰੋਮ ਰੋਮ ਵਿੱਚ ਰਖੇ ਉਨ ਕਰ ਬ੍ਰਹਮੰਡ ਕਰੋੜ ਸੁਮਾਰਾ। ਇਕਸ ਇਕਸ ਬ੍ਰਹਮੰਡ ਵਿੱਚ ਦਸ ਦਸ ਕਰ ਅਵਤਾਰ ਉਤਾਰਾ। ਕੇਤੇ ਵੇਦ ਬਿਆਸ ਕਰ ਕਈ ਕਤੇਬ ਮੁਹੰਮਦ ਯਾਰਾ। ਕੁਦਰਤ ਇਕ ਏਤਾ ਪਸਾਰਾ। ਇਕਸ ਇਕਸ ਬ੍ਰਹਮੰਡ ਵਿੱਚ ਦਸ ਦਸ ਕਰ ਅਵਤਾਰ ਉਤਾਰਾ। ਕੇਤੇ ਵੇਦ ਵਿਆਸ ਕਰ ਕਈ ਕਤੇਬ ਮੁਹੰਮਦ ਯਾਰਾ। ਕੁਦਰਤ ਇਕ ਏਤਾ ਪਸਾਰਾ, ਕੁਦਰਤ ਇਕ ਏਤਾ ਪਸਾਰਾ। ਇਹ ਸੀ ਭਾਈ ਪਹਿਲੀ ਵਾਰ ਦੀ ਤੀਸਰੀ ਅਤੇ ਚੌਥੀ ਪੌੜੀ। ਕੱਲ੍ਹ ਨੂੰ ਅਗਲੀਆਂ ਪੌੜੀਆਂ ਦੀ ਸਾਂਝ ਪਾਵਾਂਗੇ ਭਾਈ। ਆਪ ਜੀ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਭਾਈ ਆਪਣੇ ਚਰਨ ਕਮਲਾਂ ਦੇ ਨਾਲ ਜੋੜੀ ਰੱਖਣ। ਸਭਨਾਂ ਨੂੰ ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਸਤਿਗੁਰੂ ਮਹਾਰਾਜ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਵਿੱਦਿਆ ਦਾ ਦਾਨ ਬਖਸ਼ਿਸ਼ ਕਰਨ। ਮਾਤਾ ਪਿਤਾ ਦੇ ਆਗਿਆਕਾਰੀ ਹੋਣ ਦਾ ਅਸ਼ੀਰਵਾਦ ਬਖਸ਼ਿਸ਼ ਕਰਨ ਸਤਿਗੁਰੂ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।